ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਮੁੱਚੇ ਖਾਲਸੇ ਪੰਥ ਨੂੰ ਬੇਨਤੀ ਕਰਨੀ ਚਾਹੁੰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਹੋਰ ਜਿਹੜੇ ਗੁਰਸਿੱਖ ਪਿਆਰੇ ਡਿਬਰੂਗੜ੍ਹ ਜਾਂ ਉਸ ਕੇਸ ਦੇ ਵਿੱਚ ਅੰਮ੍ਰਿਤਸਰ ਜਾਂ ਵੱਖ-ਵੱਖ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਕੀਤੇ ਹੋਏ ਨੇ, ਡੱਕੇ ਹੋਏ ਨੇ। ਤੁਹਾਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਮੋਰਚਾ ਲਗਾ ਦਿੱਤਾ ਪੱਕਾ। ਅੰਮ੍ਰਿਤਸਰ ਸਾਹਿਬ ਸਾਰਾਗੜੀ ਸਰਾਂ ਹੈ ਜਿਹੜੀ ਹੈਰੀਟੇਜ ਸਟਰੀਟ, ਉਹਦੇ ਬਾਹਰ ਪਰਿਵਾਰ ਬੈਠਾ ਹੈ। ਅਸੀਂ ਸਾਰੇ ਅਕਾਲ ਹੀ ਅਕਾਲ ਫੌਜ ਦੇ ਸਾਰੇ ਗੁਰਸਿੱਖ ਪਿਆਰਿਆਂ ਨੇ ਮਤਾ ਕੀਤਾ ਹੈ, ਕੱਲ ਆਪਾਂ ਸਾਰਿਆਂ ਨੇ ਸਵੇਰੇ ਕੂਚ ਕਰਨੀ ਹੈ ਸ੍ਰੀ ਦਰਬਾਰ ਸਾਹਿਬ ਵੱਲ ਨੂੰ। ਸਭ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਰੇ ਵਿਤਕਰੇ ਭੁਲਾ ਕੇ ਅੱਜ ਸਾਨੂੰ ਉਹਨਾਂ ਭਰਾਵਾਂ ਦੇ ਨਾਲ ਖਲੋਣ ਦੀ ਲੋੜ ਹੈ। ਸੋ ਚੜ੍ਹਦੀ ਕਲਾ ਦੇ ਵਿੱਚ ਸਾਰੇ ਕੱਲ ਸਵੇਰੇ ਕੂਚ ਕਰੋ ਤੇ ਉਹ ਪਰਿਵਾਰ ਨਾਲ ਆਪਾਂ ਡਟ ਕੇ ਖਲੋ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਫਤਿਹ ਸਿੰਘ ਕੇ ਜਥੇ ਸਿੰਘ ਮਿਸ਼ਲ ਸ਼ਹੀਦਾਂ, ਦੋ ਜਥੇਬੰਦੀਆਂ ਅਕਾਲ ਹੀ ਅਕਾਲ ਫੌਜ, ਇਹ ਦੋ ਜਥੇਬੰਦੀਆਂ ਕੂਚ ਕਰ ਰਹੀਆਂ ਅੰਮ੍ਰਿਤਸਰ ਨੂੰ ਕੱਲ ਸੱਤ ਵਜੇ। ਅਸੀਂ ਸਾਰੀਆਂ ਹੀ ਫੌਜਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਰੀਆਂ ਹੀ ਅੰਮ੍ਰਿਤਸਰ ਕੂਚ ਕਰਨ, ਅੰਮ੍ਰਿਤਪਾਲ ਤੇ ਬੰਦੀ ਸਿੰਘਾਂ ਦਾ ਸਾਥ ਦੇਣ, ਵੱਧ ਤੋਂ ਵੱਧ ਚੜ ਕੇ ਸਾਰੇ ਜਥੇਬੰਦੀਆਂ ਕੂਚ ਕਰਨ ਤਾਂ ਕਿ ਉਹਨਾਂ ਦਾ ਪਰਿਵਾਰ ਦਾ ਸਾਥ ਦਿੱਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਚੋਂ ਇਹ ਤਿੰਨ ਜਥੇਬੰਦੀਆਂ, ਦੋ ਜਥੇਬੰਦੀਆਂ ਚੱਲੀਆਂ ਜੀ ਆਪਣੇ ਅੰਮ੍ਰਿਤਪਾਲ ਸਿੰਘ ਖਾਤਰ। ਆਪਣੇ ਜਿਹੜੇ ਬੰਦੀ ਸਿੰਘ ਇਹਨਾਂ ਨੇ ਰਿਹਾ ਆਪਣੇ ਅੰਦਰ ਡੱਕੇ ਹੋਏ ਨੇ, ਨਜਾਇਜ਼ ਬੇਦੋਸ਼ੀ ਅੰਦਰ ਡੱਕੇ ਨੇ, ਤੀਹ ਤੀਹ ਚਾਲੀ ਚਾਲੀ ਸਾਲ ਹੋ ਚੱਲੇ ਨੇ। ਇਹ ਅਸੀਂ ਸਰਕਾਰਾਂ ਦੇ ਵਿਰੁੱਧ ਹੁਣ ਪੂਰਾ ਉੱਥੇ ਜੰਮ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਸਰਕਾਰ ਨੂੰ ਕਹਿੰਦੇ ਆ ਹੁਣ ਅਲਰਟ ਹੋ ਜਾ, ਹੁਣ ਫੌਜਾਂ ਹੋ ਗਈਆਂ ਨੇ ਲਾਮਬੰਦ। ਤੇ ਬਾਕੀ ਸਾਰੇ ਕਬੂਤਰਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਕੱਲੇ ਕੱਲੇ ਨਾ ਫੜਫੜ ਕਰੋ, ਕੱਲੇ ਕੱਲੇ ਆਪਣਾ ਦਮ ਤੜਾ ਲੋਗੇ। ਜੇ ਆਪਾਂ ਸਾਰੇ ਕਬੂਤਰ ਇਕੱਠੇ ਹੋ ਕੇ ਉਡਾਂਗੇ ਨਾ, ਫਤਿਹ ਬੁਲਾ ਦਾਂਗੇ। ਆਪਾਂ ਬੱਬਰ ਸ਼ੇਰ ਐ, ਆਪਾਂ ਤਾਂ ਬਹੁਤ ਵੱਡੇ ਵੱਡੇ, ਆਪਾਂ ਜਾਲ ਲੈ ਕੇ ਉੱਡ ਜਾਂਗੇ। ਫੌਜੋ ਸਾਰੀਆਂ ਅੰਦਰ ਬੈਠਣ ਦਾ ਹੁਣ ਸਮਾਂ ਨਹੀਂ ਰਹਿ ਗਿਆ, ਬਾਹਰ ਨਿਕਲ ਕੇ ਜਿੱਥੇ ਵੀ ਮੈਟਰ ਹੈਗੇ ਆ, ਜਿੱਥੇ ਵੀ ਕੋਈ ਗੱਲ ਚੱਲ ਰਹੀ ਹੈ, ਉੱਥੇ ਪਹੁੰਚਣ ਦੀ ਗੱਲਬਾਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਆ ਕਿ ਹੁਣ ਦੇਖ ਲਓ ਹਿੰਦ ਹਕੂਮਤ ਨੇ ਕਿੰਨਾ ਜ਼ੁਲਮ ਕੀਤਾ ਸਾਡੇ ਕਿਸਾਨ ਭਰਾਵਾਂ ਤੇ, ਠੀਕ ਹੈ, ਹੋਰ ਨਿਹੰਗਾ ਸਿੰਘਾਂ ਤੇ, ਠੀਕ ਹੈ, ਤੇ ਉਹ ਸਾਡੇ ਬਾਰਡਰਾਂ ਤੇ ਆ ਕੇ ਬਹਿ ਗਏ ਨੇ, ਠੀਕ ਹੈ। ਜੇ ਹੁਣ ਵੀ ਅਸੀਂ ਨਾ ਘਰਾਂ ਚੋਂ ਨਿਕਲੇ ਨਾ, ਇਹ ਸਾਡੇ ਗਲੀਆਂ ਮੁਹੱਲਿਆਂ ਤੱਕ ਆਣਗੇ। ਜੇ ਹੁਣ ਵੀ ਤੁਸੀਂ ਨਾ ਉੱਠੇ ਤੇ ਜੇ ਹੁਣ ਵੀ ਘਰੇ ਬੈਠੇ ਰਹੇ ਨਾ, ਗਲੀ ਮੁਹੱਲਿਆਂ 'ਚ ਆ ਕੇ ਤੁਹਾਨੂੰ ਫੜ ਫੜ ਕੇ ਮਾਰਨਗੇ। ਅਸੀਂ ਤੇ ਮਰਨਾ ਹੀ ਹੈ, ਸਾਨੂੰ ਪਤਾ ਵਾ, ਠੀਕ ਹੈ, ਪਰ ਤੁਸੀਂ ਅਸੀਂ ਚਾਹੁੰਦੇ ਆ ਵੀ ਤੁਹਾਡੇ ਲਈ ਕੁਝ ਕਰ ਜਾਈਏ। ਤੁਸੀਂ ਤੁਹਾਨੂੰ ਵੀ ਬੇਨਤੀ ਕਰਦੇ ਆ, ਤੁਸੀਂ ਵੀ ਸਾਡੇ ਨਾਲ ਲੱਗੋ। ਜਿਸ ਨਾਲ ਸਾਡੇ ਨਹੀਂ ਲੱਗ ਸਕਦੇ ਨਾ, ਸਾਡੀਆਂ ਲੱਤਾਂ ਨਾ ਖਿੱਚਿਓ, ਬਸ ਇੰਨੀ ਕੁ ਬੇਨਤੀ ਕਰਨੀ ਚਾਹੁੰਦੇ ਆ।
ਦਗੜ ਦੱਲਿਆਂ ਨੂੰ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਗੱਜ ਵੱਜ ਕੇ ਫਤਿਹ ਬੁਲਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਫਤਿਹ ਬੁਲਾਵੇ, ਕਲਗੀਧਰ ਪਾਤਸ਼ਾਹ ਪਿਤਾ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਕਰਕੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦੇ ਪਾਤਸ਼ਾਹ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਜਥੇਦਾਰ ਬਾਬਾ ਦੀਪ ਸਿੰਘ ਜੀ ਦੇ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਤੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ
ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।